ਇਹ ਆ ਹੀਰੋ ਹਾਂਡਾ ਮੋਟਰਸਾਈਕਲ, ਤੁਹਾਨੂੰ ਸਾਰਿਆਂ ਨੂੰ ਪਤਾ। ਤਾਂ ਇਹ ਪਹਿਲੋਂ ਇੱਕ ਮੈਂ ਲਿਆਂਦਾ ਸੀ ਨਵਾਂ, ਅਤੇ ਉਹਦੀ ਕੀਮਤ ਹੈਗੀ ਸੀ ਉਦੋਂ ਮੇਰੇ ਖਿਆਲ ਉਹ ਚੌਵੀ ਕਿ ਪੱਚੀ ਦਾ ਇੱਥੇ ਕੁ ਆਇਆ ਸੀ, ਤੇਈ ਤੋਂ ਪੱਚੀ ਪੁੱਚੀ ਦੇ ਵਿੱਚ ਇਹਦੇ ਨਾਲ ਦਾ ਹੀ ਸੀ ਹੀਰੋ ਹਾਂਡਾ। ਇਹ ਹੁਣ ਇਸ ਵੇਲੇ ਨਵਾਂ ਤਰਾਨਵੇਂ ਬਾਨਵੇਂ ਤਰਾਨਵੇਂ ਹਜ਼ਾਰ ਦਾ ਇਹ ਆਇਆ ਨਵਾਂ, ਕਾਪੀ ਕੂਪੀ ਕੰਪਲੀਟ ਸਾਰਾ ਕੁਛ, ਤਰਾਨਵੇਂ ਹਜ਼ਾਰ 'ਚ ਪਿਆ ਹੈ ਨਗਦ। ਅਤੇ ਜੇ ਇਹ ਕਿਸ਼ਤਾਂ 'ਤੇ ਮੋਟਰਸਾਈਕਲ ਜਿਹੜੇ ਸੱਜਣ ਲੈਂਦੇ ਨੇ, ਅਤੇ ਇਹ ਕਿਸ਼ਤ ਇਹ ਮੋਟਰਸਾਈਕਲ ਨੂੰ ਤਰਾਨਵੇਂ ਹਜ਼ਾਰ ਨੂੰ ਨੌ ਹਜ਼ਾਰ ਰੁਪਈਆ ਸਾਲ ਦੀ ਵਿਆਜ ਪੈਂਦੀ, ਤਿੰਨ ਸਾਲਾਂ ਲਾ ਲਓ, ਠੀਕ ਹੈ ਜੀ, ਤਾਂ ਅਠਾਈ ਉਨੱਤੀ ਹਜ਼ਾਰ ਰੁਪਈਆ ਵਿਆਜ ਬਣ ਗਈ। ਇਹ ਮਤਲਬ ਇੱਕ ਲੱਖ ਅਤੇ ਚੌਵੀ ਪੱਚੀ ਹਜ਼ਾਰ 'ਚ ਪੈਂਦਾ ਹੈ ਇਹ ਮੋਟਰਸਾਈਕਲ, ਇਹ ਜਿਹੜਾ ਜੇ ਕਿਸ਼ਤਾਂ 'ਤੇ ਜਿਹੜੇ ਬੰਦੇ ਲੈਂਦੇ ਨੇ, ਕੋਈ ਵੀ ਸੱਜਣ ਲੈਂਦੇ ਨੇ, ਤਾਂ ਇਸ ਵੇਲੇ ਨਗਦ ਆਇਆ ਇਹ ਤਰਾਨਵੇਂ ਹਜ਼ਾਰ ਦਾ ਹੀਰੋ ਹਾਂਡਾ। ਤਾਂ ਕਿਸੇ ਮੌਕੇ ਦੇ ਵਿੱਚ ਜਦੋਂ ਉਹ ਲਿਆ ਤਾਂ ਉਦੋਂ ਚਾਲੀ ਪੰਤਾਲੀ ਹਜ਼ਾਰ ਦਾ ਐਟਰਨਾ ਟਰੈਕਟਰ ਵਧੀਆ ਆ ਜਾਂਦਾ ਸੀ, ਜਿੰਨੇ ਦਾ ਹੁਣ ਆਇਆ ਨਾ ਇੰਨੇ ਦਾ ਫੋਰ ਟਰੈਕਟਰ ਵਧੀਆ ਆ ਜਾਂਦਾ ਹੁੰਦਾ ਸੀ। ਅਤੇ ਹੁਣ ਤੁਸੀਂ ਗਿਣ ਲਓ ਵੀ ਤਰਾਨਵੇਂ ਹਜ਼ਾਰ ਦਾ ਮੋਟਰਸਾਈਕਲ ਹੀ ਇੱਕ ਤੋਂ ਥੱਲੇ ਆ, ਉਹ ਹੈਗਾ ਏ ਸੱਤਰ ਅਤੇ ਸੱਤ ਸਤੱਤਰ ਹਜ਼ਾਰ ਦਾ। ਉਹ ਦੂਜਾ ਥੋੜ੍ਹਾ ਜਿਹਾ ਉਹਦਾ ਨਾਮ ਕੁਛ ਹੋਰ ਲੈਂਦੇ ਨੇ, ਪਰ ਸਭ ਤੋਂ ਗੱਡੀ ਸਿੱਕੇ ਬੰਦ ਹੈਗੀ ਇਹ ਹੀਰੋ ਹਾਂਡਾ। ਇਹ ਜਿਹੜਾ ਇਹ ਸਦਾ ਬਹਾਰ ਗੱਡੀ ਹੈ, ਅਜੇ ਤੱਕ ਵੀ ਇਹ ਮਤਲਬ ਵੀ ਹੋਏ ਨਹੀਂ ਗੇ। ਅਤੇ ਪਰ ਇਹਨੂੰ ਇੱਕ ਚੀਜ਼ ਲਾ ਤੀ, ਜਿਹੜਾ ਕਾਰਬੋਰੇਟਰ ਬੰਦ ਕਰ ਦਿੱਤਾ ਨੇ ਨਾ, ਇਹ ਬੜੀ ਬਿਮਾਰੀ ਭੈੜੀ ਕਰ ਦਿੱਤੀ ਨੇ। ਇਹਨੂੰ ਕਾਰਬੋਰੇਟਰ ਚਾਹੀਦਾ ਸੀ, ਇਹਨੂੰ ਲਾ ਤੀ ਨੂੰ ਮੋਟਰ ਜੀ ਥੱਲੇ। ਪੈਟਰੋਲ ਜਿਹੜਾ ਇਹਦੇ ਵਿੱਚ ਵੱਧ ਰੱਖਣਾ ਪੈਂਦਾ, ਵੀ ਜੇ ਵੱਧ ਜਿਹਦੇ 'ਚ ਕਿਤੇ ਮਾਰ ਗਿਆ, ਸੂਟਾ ਸਾਟਾ ਮਾਰ ਗਿਆ, ਤਾਂ ਮੋਟਰ ਦਸ ਦਿਨ ਨੁਕਸਾਨੀ ਜਾਂਦੀ ਹੁੰਦੀ। ਅਤੇ ਇਸ ਕਰਕੇ ਜਿਹੜਾ ਨਵਾਂ ਨਵਾਂ ਜੇ ਤਾਂ ਕੋਈ ਮਤਲਬ ਲੈਂਦਾ, ਉਹ ਸੋਚ ਕੇ ਲਵੇ ਵੀ ਇਹ ਪੈਣਾ ਕਿ ਨਹੀਂ ਜੀ। ਇਹ ਆ ਜਿਹੜਾ ਇਹ ਇੱਕ ਪੱਚੀ ਛੱਬੀ 'ਚ ਪੈਂਦਾ ਜੀ, ਇੱਕ ਲੱਖ ਪੱਚੀ ਛੱਬੀ 'ਚ ਕਿਸ਼ਤਾਂ 'ਤੇ। ਅਤੇ ਜਿਹੜਾ ਸਤੱਤਰ ਵਾਲਾ ਉਹ ਲੱਖ 'ਚ ਪੈ ਜਾਂਦਾ, ਉਹਨੂੰ ਅੱਠ ਹਜ਼ਾਰ ਵਿਆਜ ਪੈਂਦੀ ਮਹੀਨੇ ਦੀ, ਸਾਲ ਦੀ, ਇਹਨੂੰ ਨੌ ਹਜ਼ਾਰ ਪੈ ਜਾਂਦੀ। ਤਿੰਨ ਸਾਲ ਤੋਂ ਥੱਲੇ ਦਾ ਲੋਨ ਹੁੰਦਾ ਹੀ ਨਹੀਂ, ਤਿੰਨ ਤੋਂ ਉੱਤੇ ਉੱਤੇ ਮਤਲਬ ਜਾ ਕੇ ਪੈਸੇ ਲੈਂਦੇ ਨੇ। ਤਾਂ ਇਹ ਹੁਣ ਫਾਈਨੈਂਸ ਵਾਲਿਆਂ ਕੋਲ ਇੰਨੇ ਵਿਕਾਊ ਖੜ੍ਹੇ ਨੇ, ਇੰਨੇ ਖੜੋਤੇ ਨੇ ਬੈਂਕ ਵਾਲਿਆਂ ਕੋਲ। ਮੇਰੇ ਕੋਲ ਇੱਕ ਵੀਡੀਓ ਹੈ, ਉਹ ਆਈ ਆਪਣਾ ਉੱਧਰ ਦਾ ਬਰਨਾਲੇ ਸਾਈਡ ਦੇ, ਉਹ ਤਾਂ ਉਹ ਆਖਦੇ ਵੀ ਸਾਡੇ ਕੋਲ ਆਓ, ਮੋਟਰਸਾਈਕਲ ਲੈ ਜਾਓ, ਚਾਰ ਹਜ਼ਾਰ ਰੁਪਈਆ ਜਮ੍ਹਾਂ ਕਰਾਓ ਤਾਂ ਮੋਟਰਸਾਈਕਲ ਲੈ ਜਾਓ ਨਵਾਂ। ਇਹ ਬਿਲਕੁਲ ਥੋੜ੍ਹਾ ਥੋੜ੍ਹਾ ਮਹੀਨਾ ਚੱਲਿਆ, ਆਰ ਸੀ ਉਰ ਸੀ ਸਾਰਾ ਕੁਝ ਇਹਦੇ ਨਾਲ ਦਾ ਹੀ, ਕੋਈ ਪੈਂਹਠ ਦਾ, ਕੋਈ ਸੱਤਰ ਦਾ, ਵਧੀਆ ਮੋਟਰਸਾਈਕਲ। ਕਿਉਂਕਿ ਉਦੋਂ ਪਹਿਲਾਂ ਇਸ ਤਰ੍ਹਾਂ ਉਹਨਾਂ ਦੇ ਪੈਸੇ ਤਕਰੀਬਨ ਬੈਂਕ ਵਾਲਿਆਂ ਦੇ ਉਹਨਾਂ ਪੂਰੇ ਕੀਤੇ ਹੁੰਦੇ ਨੇ ਵੀ ਕੁਝ ਅਗਲਾ ਕੋਈ ਦਸ ਬਾਰਾਂ ਹਜ਼ਾਰ ਨਗਦ ਦੇ ਤਾ, ਡਾਊਨ ਪੇਮੈਂਟ ਦੇ ਦਿੱਤੀ, ਕੋਈ ਪੰਜ ਚਾਰ, ਕੋਈ ਪੰਜ ਸੱਤ ਦਸ ਕਿਸ਼ਤਾਂ ਵੀ ਅਗਲਾ ਭਾਵੇਂ ਕੋਈ ਦੇ ਦਿੰਦਾ, ਕੋਈ ਕੋਈ ਪੰਜ ਸੱਤ, ਅਤੇ ਉਹ ਨਹੀਂ ਮੁੜ ਕੇ ਫੜੇ ਜਾਂਦੇ ਨੇ। ਇਹਨਾਂ ਦੀਆਂ ਲਾਈਨਾਂ ਲੱਗੀਆਂ ਖੜ੍ਹੀਆਂ ਨੇ ਬੈਂਕ ਵਾਲਿਆਂ ਕੋਲ। ਅਤੇ ਇਸ ਕਰਕੇ ਇਹ ਉਹ 'ਚ ਹੈਰਾਨ ਆ ਮੈਂ, ਮਨ 'ਚ ਸੋਚਦਾ ਪਿਆ ਸੀ, ਮੈਂ ਵੇਖੋ ਇੰਨੇ ਦਾ ਇਹ ਮੋਟਰਸਾਈਕਲ ਅਤੇ ਕਿਸੇ ਦਿਨ ਇੰਨੇ ਦਾ ਟਰੈਕਟਰ ਆ ਜਾਂਦਾ ਸੀ। ਠੀਕ ਹੈ ਜੀ। ਬਾਕੀ ਇੱਕ ਹੈਗਾ ਕਰੋਕਸ ਜਾਮਾ ਸੀ ਸਾਡੇ ਕੋਲੇ, ਉਹ ਉਹਦਾ ਚੱਕਾ ਮਗਰਲਾ ਖਰਾਬ ਹੋ ਗਿਆ ਥੋੜ੍ਹਾ ਜਿਹਾ ਅਤੇ ਉਹ ਨਵਾਂ ਪਾਉਣਾ ਤਾਰਾਂ ਵਾਲਾ, ਉਹ ਸਦਾ ਬਹਾਰ ਗੱਡੀ ਕਰਮਾਂ ਵਾਲੀ ਤਿਆਰ ਕਰਾ ਕੇ ਰੱਖਣੀ। ਇੱਕ ਲਾਲ ਰੰਗ ਦਾ ਹੀਰੋ ਲਿਆ ਸੀ ਉਦੋਂ ਪਹਿਲੋਂ, ਉਹ ਕਰਮਾਂ ਵਾਲਾ ਬਹੁਤ ਵਧੀਆ ਮੋਟਰਸਾਈਕਲ ਲੈਣੀਆਂ ਲਾਭ ਕੀਤਾ ਉਹਨੇ, ਉਹਨੂੰ ਵੀ ਸਾਰਾ ਟੋਟਲ ਐਨ ਰੰਗ ਰੂੰਗ ਕਰਾ ਕੇ ਨਵਾਂ ਬਣਾ ਦੇਣਾ। ਆਪੇ ਕੱਲ੍ਹ ਨੂੰ ਜਵਾਕ ਦੱਬੀ ਫਿਰਨਗੇ, ਲਈ ਫਿਰਨਗੇ, ਪੋਤਰੇ ਪੋਤਰੀਆਂ ਲਈ ਫਿਰਨਗੇ। ਕੋਈ ਗੱਲ ਨਹੀਂ, ਜੇ ਵੇਚਾਂਗੇ ਤਾਂ ਕਿੰਨੇ ਕਿੰਨੇ ਪੈਸੇ, ਪਰ ਬਾਕੀ ਜਿਹੜੀ ਚੀਜ਼ ਲੈਣੀ ਲਾਭ ਕਰਦੀ, ਉਹ ਚੀਜ਼ ਵੇਚਣੀ ਨਹੀਂ ਚਾਹੀਦੀ।